ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਆਪਾਂ ਨੱਕਾ ਬਣਾਉਣਾ ਜਿਹੜਾ ਕੱਸੀ ਦਾ ਖਾਲ ਨਵਾਂ ਪਾਇਆ ਸੀਗਾ, ਤੇ ਉਹਦੀ ਖਾਤਰ ਸਮਾਨ ਜਾਂ 100, 125 ਇੱਟ ਪਈ ਸੀ ਆਪਣੇ ਕੋਲੇ, ਕੁਛ ਇੱਟ ਲਿਆਏ ਆ ਨਵੀਂ, ਨਾਲੇ ਰੇਤਾ ਸੀਮੈਂਟ ਲਿਆਏ ਆ। ਤੇ ਦੇਖੋ ਆਹ ਦੇ ਰੇਹੜੀ 'ਚ 100 ਕੁ ਇੱਟ ਲਿਆਏ ਆ ਹੋਰ, 100, 125 ਉੱਥੇ ਪਈ ਆ, ਨਾਲੇ ਪੰਜ ਕੁ ਪੀਪੇ ਰੇਤੇ ਦੇ ਹੋਰ ਲਿਆਏ ਆ। ਯਾਨੀ ਕਿ ਨੱਕਾ ਫਿਰ ਬਣ ਜੂ, ਯਾਨੀ ਕਿ ਕਹਿੰਦੇ 200, 200 ਇੱਟ ਨਾਲ ਸਰ ਜੂ। ਚਲ ਹੁਣ 225 ਇੱਟ ਹੋ ਗਈ। 2 ਫੁੱਟਾ ਨੱਕਾ ਗਾ, ਨੱਕਾ ਦਿਖਾਉਨੇ ਆ। ਆਹ ਦੇ ਆ 2 ਫੁੱਟਾ ਨੱਕਾ ਬਣਾ ਲਿਆਂਦਾ ਸੀਗਾ। ਆਹ ਦੇ ਦੋ ਆ ਇਹਦੇ, ਉਹ ਇੱਕ 'ਚ ਪਾਈ ਵੀ ਹੋਈ ਆ ਪੱਤੀ ਜੀ, ਇੱਕ ਆ ਇਹਦਾ ਸਕੰਜਾ ਜਿਹਾ। ਸੀਮੈਂਟ ਦੀ ਬੋਰੀ ਚੱਕ ਲਏ, ਅੰਦਰ ਲਾਹ ਕੇ ਰੱਖਤੀ, ਕੱਲ੍ਹ ਨੂੰ ਸਾਝਰੇ ਬਣਾਉਣਾ ਨੱਕਾ। ਡਰੰਮ ਲੈ ਆਏ, ਲਿੰਕਾਂ ਤੇ ਪਾਣੀ ਦਾ ਭਰ ਕੇ ਲੈ ਜਾਵਾਂਗੇ, ਕਿਉਂਕਿ ਉੱਥੇ ਨੇੜੇ ਪਾਣੀ ਹੈ ਨਹੀਂਗਾ। ਟਰੈਕਟਰ ਦੀਆਂ ਲਿੰਕਾਂ ਤੇ ਰੱਖ ਕੇ ਲੈ ਜਾਵਾਂਗੇ। ਤੇ ਬਸ ਆਹ ਲਾਹੁੰਨੇ ਆ, ਉੱਥੇ ਲਿਆ ਕੇ ਦਿਖਾਉਂਦੇ ਆ ਤੁਹਾਨੂੰ, ਨਾਲੇ ਮੂੰਗੀ ਦਿਖਾਉਂਦੇ ਆ ਅੱਜ। ਬਸ ਮੂੰਗੀ ਵੀ ਅੱਜ 70-72 ਦਿਨ ਦੀ ਹੋ ਗਈ ਆਪਣੀ, ਬਸ 5-7 ਦਿਨਾਂ 'ਚ ਵੱਢ ਦਾਂਗੇ। ਆਹ ਕੱਲ੍ਹ ਅਸੀਂ ਕੁਛ ਇੱਟਾਂ ਲਾਹ ਕੇ ਰੱਖ ਗਏ ਸੀਗੇ 100 ਕੁ, ਤੇ 100 ਕੁ ਆਹ ਲਿਆਂਦੀ ਨਵੀਂ, 30-32 ਕੁ ਉਹ ਪਈਆਂ ਸਾਡੀਆਂ ਪਹਿਲਾਂ ਜਿਹੜਾ ਉਦੋਂ ਨੱਕਾ ਬਣਾਇਆ ਸੀ। ਤੇ ਰੇਤੇ ਦੇ ਆਹ ਦੇ ਚਾਰ ਪੰਜ ਪੀਪੇ ਵਿੱਚ ਪਏ ਆ, ਤੇ ਪੰਜ ਕੁ ਪੀਪੇ ਕੱਲ੍ਹ ਅਸੀਂ ਆਹ ਦੇ ਪੱਲੀ 'ਚ ਬੰਨ੍ਹ ਕੇ ਹੀ ਗੰਢ ਦੇ ਕੇ ਰੱਖ ਗਏ, ਕਿਉਂਕਿ ਕੱਲ੍ਹ ਹਨੇਰੀ ਜਿਹੀ ਆ ਗਈ ਸੀ ਵੀ ਉੱਡ ਨਾ ਜਾਵੇ। ਇਹ 'ਚ ਪੰਡ ਬੰਨ੍ਹ ਕੇ ਰੱਖ ਗਏ ਸੀ, ਹੁਣ ਇਹਦੇ ਵਿੱਚ ਹੀ ਦੂਜਾ ਲਾਹ ਦਿੰਨੇ ਆ। ਹੁਣ ਬਾਅਦ ਇੱਥੇ ਬਣਾਉਣਾ ਨੱਕਾ ਇਹ 2 ਫੁੱਟ ਦਾ। ਆਹ ਦੇ ਇੱਥੋਂ ਮਿੱਟੀ ਕੱਢੀ ਪਈ ਆ। ਆਹ ਦੇ ਥੋੜ੍ਹਾ ਜਿਹਾ ਹੋਰ ਚੌੜਾ ਕਰਦੇ ਆ, ਕਿਉਂਕਿ 9 ਇੰਚੀ ਲਾਉਣਾ ਪੈਣਾ, ਕਿਉਂਕਿ ਕੱਸੀ ਦਾ ਨੱਕਾ ਇਹ। ਆਹ ਦੇ ਆਹ ਥਾਂ ਆਹ ਦੇ ਕੱਢ ਕੇ ਰੱਖਤਾ, ਕਿਉਂਕਿ ਮਿੱਟੀ ਪਾਈ ਹੋਈ ਆ ਆਪਾਂ ਵਾਹਣ ਚੋਂ ਬਾਹਰੋਂ ਹੀ। ਤੇ ਫਿਰ ਦੇਖੋ ਆਪਣੀ ਮੂੰਗੀ ਵੀ ਅਜੇ 72-73 ਦਿਨ ਦੀ ਹੋ ਗਈ। ਦੇਖੋ ਮੂੰਗੀ ਅੱਧਿਓਂ ਵੱਧ ਪੱਕ ਗਈ, ਬਸ ਹੁਣ 5-7 ਦਿਨਾਂ 'ਚ ਵੱਢ ਲਾਂਗੇ ਬਸ ਇਹ ਆਪਾਂ ਹੁਣ। ਦੇਖੋ ਮੂੰਗੀ ਬਹੁਤ ਸੋਹਣੀ ਆ। ਹੁਣ ਯਾਨੀ ਕਿ 70-80% ਫਲੀ ਪੱਕੀ ਵੀ ਆ ਹੁਣ ਇਹ 'ਚ, ਥੋੜ੍ਹੀ ਕੋਈ ਹੁਣ ਯਾਨੀ ਕਿ ਹਰੀ ਫਲੀ ਆ। ਬਸ 5 ਕੁ ਤਰੀਕ ਤਾਈਂ ਵੱਢ ਲਾਂਗੇ ਅੱਜ ਤੋਂ ਚੌਂ ਪੰਜਾਂ ਦਿਨਾਂ ਨੂੰ, ਯਾਨੀ ਕਿ 80 ਕੁ ਦਿਨ ਦੀ ਹੋ ਜੂ ਮੂੰਗੀ। ਯਾਨੀ ਕਿ ਅੱਜ 75 ਕੁ ਦਿਨਾਂ ਦੀ ਤਾਂ ਹੋ ਗਈ। ਤੇ ਉੱਧਰਲੇ ਵੀ ਪੰਜੇ ਕਿੱਲੇ ਆਏਂ ਆ, ਬਹੁਤ ਸੋਹਣੇ ਆ ਉਹ ਵੀ, ਇੱਕੇ ਦਿਨ ਕੋਈ ਬਜਾਂਦਾ ਇਹ। ਇਹ 7.5 ਇਹ ਆ ਤੇ 5 ਉੱਧਰ ਆ, ਯਾਨੀ ਕਿ 12.5 ਕਿੱਲੇ ਆ ਮੂੰਗੀ ਦੇ।
ਤੇ ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਹਾਂ ਸਮਾਪਤ ਕਰਨ। ਸਾਡੇ YouTube channel ਨੂੰ, Facebook 'ਚ ਪੇਜ ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।